Jungle. Audio Jungle.
ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੂਡੇ ਪੰਜਾਬ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਾਣਕਾਰੀ ਦੇ ਦਈਏ ਕਿ ਇਸ ਸਮੇਂ ਦੀ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਟੀਮ ਮਾਲਵਾ ਦੇਣ ਜਾ ਰਹੀ ਹੈ ਜੀ। ਬਿਲਕੁਲ ਜਾਣਕਾਰੀ ਦੇ ਦਈਏ ਕਿ ਰਾਧਾ ਸੁਆਮੀ ਸਤਸੰਗ ਘਰ ਬਿਆਸ, ਡੇਰਾ ਮੁਖੀ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਬਦਲ ਦਿੱਤੇ ਗਏ ਨੇ ਜੀ। ਬਿਲਕੁਲ ਉਹਨਾਂ ਦੇ ਵੱਲੋਂ ਹੀ ਗੱਦੀ ਹੈ ਜਿਹੜੀ ਜਸਦੀਪ ਸਿੰਘ ਗਿੱਲ ਨੂੰ ਜਿਹੜੀ ਦੇ ਦਿੱਤੀ ਗਈ ਹੈ। ਸੁਖਦੇਵ ਸਿੰਘ ਗਿੱਲ ਦੇ ਜਿਹੜੇ ਬੇਟੇ ਨੇ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਡੇਰਾ ਸੁਆਮੀ ਸਤਸੰਗ ਬਿਆਸ ਦੇ ਜਿਹੜਾ ਗੱਦੀ ਨਸ਼ੀਨ ਬਣਾ ਦਿੱਤਾ ਗਿਆ ਜੀ। ਬਿਲਕੁਲ ਜਾਣਕਾਰੀ ਦੇ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਡੇਰਾ ਮੁਖੀ, ਜੋ ਕਿ ਸਾਬਕਾ ਡੇਰਾ ਮੁਖੀ ਸੀ ਗੁਰਿੰਦਰ ਸਿੰਘ ਢਿੱਲੋਂ, ਬਿਮਾਰ ਚੱਲ ਰਹੇ ਸੀ, ਜਿਨ੍ਹਾਂ ਵੱਲੋਂ ਅੱਜ ਇੱਕ ਪੱਤਰ ਹੈ ਜਿਹੜਾ ਜਾਰੀ ਕੀਤਾ ਗਿਆ ਤੇ ਉਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਅੱਜ ਤੋਂ ਬਾਅਦ ਦੋ ਸਤੰਬਰ ਤੋਂ ਬਾਅਦ ਸੁਖਦੇਵ ਸਿੰਘ ਗਿੱਲ ਦੇ ਬੇਟੇ ਜਸਦੀਪ ਜਸਦੀਪ ਸਿੰਘ ਗਿੱਲ ਹੈ ਜਿਹੜੇ ਉਹ ਗੱਦੀ ਨਸ਼ੀਨ ਹੋਣਗੇ ਜੀ। ਬਿਲਕੁਲ ਜਾਣਕਾਰੀ ਦੇ ਦਈਏ ਕਿ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਅੱਜ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਹੈ ਜਿਹੜੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਦੇ ਵੱਲੋਂ ਆਪਣਾ ਉੱਤਰਾਧਿਕਾਰੀ ਜਿਹੜਾ ਐਲਾਨਿਆ ਗਿਆ। ਉਹਨਾਂ ਦੇ ਜਸਦੀਪ ਸਿੰਘ ਗਿੱਲ ਨੂੰ ਉੱਤਰਾਧਿਕਾਰੀ ਹੈ ਜਿਹੜਾ ਐਲਾਨਿਆ ਗਿਆ। ਪੰਤਾਲੀ ਸਾਲ ਦੀ ਉਮਰ ਹੈ ਜਸਦੀਪ ਸਿੰਘ ਗਿੱਲ ਦੀ। ਜਾਣਕਾਰੀ ਦੇ ਦਈਏ ਕਿ ਉਹ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਬਿਆਸ ਦੇ ਡੇਰਾ ਮੁਖੀਆ ਜਿਹੜੇ ਦੋ ਸਤੰਬਰ ਤੋਂ ਬਾਅਦ ਨੇ ਜਿਹੜੇ ਉਹ ਜਸਦੀਪ ਸਿੰਘ ਗਿੱਲ ਹੈ ਜਿਹੜੇ ਹੋਣਗੇ ਤੇ ਜਸਦੀਪ ਸਿੰਘ ਗਿੱਲ ਨੇ ਜਿਹੜੇ ਨਾਮਦਾਨ ਵੀ ਜਿਹੜਾ ਦੇ ਸਕਦੇ ਨੇ। ਸੋ ਪੱਤਰ ਦੇ ਵਿੱਚ ਲਿਖਿਆ ਗਿਆ ਤੇ ਉੱਥੇ ਹੀ ਪੱਤਰ ਦੇ ਵਿੱਚ ਪੰਜਾਬ ਦੇ ਸਾਰੇ ਹੀ ਡੇਰਾ ਮੁਖੀਆਂ ਨੂੰ ਵੀ ਜਿਹੜੇ ਇਹ ਪੱਤਰ ਨੇ ਉਹ ਜਾਰੀ ਕੀਤੇ ਗਏ ਨੇ ਕਿ ਅੱਜ ਤੋਂ ਬਾਅਦ ਬਿਆਸ ਦੇ ਜਿਹੜੇ ਡੇਰਾ ਮੁਖੀ ਨੇ ਉਹ ਜਸਦੀਪ ਸਿੰਘ ਗਿੱਲ ਹੋਣਗੇ। ਸੋ ਇੱਕ ਵੱਡੇ ਇਕੱਠ ਦੇ ਵਿੱਚ ਕੱਲ੍ਹ ਨੂੰ ਗੱਦੀ ਤੇ ਬੈਠ ਸਕਦੇ ਨੇ ਜਸਦੀਪ ਸਿੰਘ ਗਿੱਲ ਜੀ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਜਾਣਕਾਰੀ ਵੀ ਤੁਹਾਨੂੰ ਜਿਹੜੀ ਦੇ ਰਹੇ ਹਾਂ ਕਿ ਅੱਜ ਤੋਂ ਬਾਅਦ ਜਸਦੀਪ ਸਿੰਘ ਗਿੱਲ ਨੇ ਜਿਹੜੇ ਉਹ ਡੇਰਾ ਸੁਆਮੀ ਸਤਸੰਗ ਘਰ ਬਿਆਸ ਦੇ, ਜੋ ਕਿ ਅੰਮ੍ਰਿਤਸਰ ਦੇ ਬਿਆਸ ਨਦੀ ਦੇ ਬਿਲਕੁਲ ਕਰੀਬ ਹੈ ਜਿਹੜਾ ਧਾਰਮਿਕ ਸਥਾਨ ਹੈ, ਅਨੇਕਾਂ ਹੀ ਸ਼ਰਧਾਲੂ ਉੱਥੇ ਜਾਂਦੇ ਨੇ ਤੇ ਦਰਸ਼ਨ ਕਰਦੇ ਨੇ ਤੇ ਆਪਣੇ ਜਿਹੜੇ ਗੱਦੀ ਨਸ਼ੀਨ ਨੇ ਉਹਨਾਂ ਵੱਲੋਂ ਦਿੱਤੇ ਹੁਕਮਾਂ ਤੇ ਚੱਲਦੇ ਨੇ। ਸੋ ਉਹਨਾਂ ਦੇ ਵੱਲੋਂ ਅੱਜ ਜਸਦੀਪ ਸਿੰਘ ਗਿੱਲ ਨੂੰ ਜਿਹੜਾ ਆਪਣਾ ਗੱਦੀ ਨਸ਼ੀਨ ਹੈ ਜਿਹੜਾ ਉੱਤਰਾਧਿਕਾਰੀ ਹੈ ਉਹ ਐਲਾਨ ਦਿੱਤਾ ਗਿਆ ਤੇ ਉੱਤਰਾਧਿਕਾਰੀ ਤੋਂ ਬਾਅਦ ਕੱਲ ਇੱਕ ਵੱਡੇ ਇਕੱਠ ਦੇ ਵਿੱਚ ਹੋ ਸਕਦਾ ਕਿ ਜਸਦੀਪ ਸਿੰਘ ਗਿੱਲ ਨੇ ਜਿਹੜੇ ਗੱਦੀ ਤੇ ਬੈਠਣ ਤੇ ਲੈਟਰ ਦੇ ਵਿੱਚ ਇੱਕ ਪੱਤਰ ਹੈ ਜਿਹੜਾ ਜਾਰੀ ਕੀਤਾ ਗਿਆ, ਜੋ ਕਿ ਸਾਰੇ ਪੱਤਰ ਪੰਜਾਬ ਦੇ ਸਾਰੇ ਹੀ ਡੇਰਾ ਬਿਆਸ ਦੇ ਸਤਸੰਗ ਘਰ ਨੇ ਉਹਨਾਂ ਦੇ ਵਿੱਚ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਜਸਦੀਪ ਸਿੰਘ ਗਿੱਲ ਨੇ ਜਿਹੜੇ ਉੱਤਰਾਧਿਕਾਰੀ ਹੋਣਗੇ ਤੇ ਨਾਮਦਾਨ ਵੀ ਜਿਹੜਾ ਉਹ ਦੇ ਸਕਦੇ ਨੇ।